ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇ ਪਿੰਡ ਦਬਾਲੀ ਕਲਾਂ ਦਾ ਗੁਰਦੁਆਰਾ ਸਾਹਿਬ। ਇਹ ਮੇਨ ਦਰਵਾਜ਼ਾ ਸੜਕ ਤੋਂ। ਇਧਰਲੇ ਪਾਸੇ ਬੜਾ ਵਧੀਆ ਸ਼ੈੱਡ ਪਾਇਆ ਲੰਗਰ ਹਾਲ ਵਾਸਤੇ। ਇਧਰ ਵਾਟਰ ਕੂਲਰ ਪਿੰਡ ਦਬਾਲੀ ਕਲਾਂ ਕਮੇਟੀ ਵੱਲੋਂ। ਇਹ ਪਿੱਛੇ ਤੱਕ ਗੁਰੂ ਦੀਆਂ ਸੰਗਤਾਂ ਵਾਸਤੇ ਲੰਗਰ ਪਾਣੀ ਬਣਾਉਣ ਛਕਣ ਵਾਸਤੇ ਵਧੀਆ ਪ੍ਰਬੰਧ। ਗੁਰਦੁਆਰਾ ਸਾਹਿਬ ਦੇ ਵਿੱਚ ਜੋ ਪ੍ਰੋਗਰਾਮ ਹੁੰਦੇ ਨੇ ਉਸ ਦੇ ਵਾਸਤੇ। ਤੇ ਅੱਜ ਦਸਵੀਂ ਦਾ ਪਵਿੱਤਰ ਦਿਹਾੜਾ ਹੈ, 15 ਅਗਸਤ 2024, ਦਿਨ ਵੀਰਵਾਰ। ਤੇ ਆਪਾਂ ਹਰ ਮਹੀਨੇ ਇੱਥੋਂ ਪਿੰਡ ਤੋਂ ਸੰਗਤ ਲੈ ਕੇ ਜਾਂਦੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ, ਜਥੇਦਾਰ ਹਨੂਮਾਨ ਸਿੰਘ ਜੀ ਸ਼ਹੀਦ ਦੇ ਸਥਾਨ 'ਤੇ। ਇਹ ਆਪਣੀ ਗੱਡੀ ਖੜੀ ਪਈ, ਆਟੋ। ਆ ਰਿਹਾ, ਆ ਰਿਹਾ ਇੱਕ ਹੋਰ ਟੈਂਪੂ ਆਉਣ ਲੱਗਾ, ਇੱਕ ਹੋਰ ਟੈਂਪੂ ਆ, ਇੱਕ ਹੋਰ ਟੈਂਪੂ ਆ ਰਿਹਾ। ਹਾਂ ਹਾਂ,
ਫਿਰ ਮੈਂ ਤਾਂ ਕਹਿ ਰਿਹਾ ਮੇਰੇ ਪ੍ਰਿੰਸ ਮੋਟਰ ਦਾ ਛੱਡ ਨਹੀਂ ਰਿਹਾ।
ਆ ਜਾਓ, ਆ ਜਾਓ, ਜਿਹੜੇ ਦੋ ਚਾਰ ਆਣੇ ਆ ਜਾਓ ਜਿੰਨੇ ਆਣੇ।
ਚੱਲ ਮੈਂ ਵਾਧੂ ਆ ਰਿਹਾ ਟੈਂਪੂ ਨਾ।
ਹੈਂ, ਆ ਰਿਹਾ ਬਸ, ਇਹ ਟਿਕਾਣ ਤੋਂ ਆ ਗਿਆ।
ਮੈਂ ਬਹਿ ਜਾਊਂਗਾ।
ਇਹ ਸਾਹਮਣੇ ਪਿੰਡ ਦਬਾਲੀ ਕਲਾਂ ਦੇ ਵਿੱਚ ਹਨੂਮਾਨ ਜੀ ਦਾ ਮੰਦਿਰ। ਇੱਧਰ ਨੂੰ ਮਿਰਜ਼ਾਪੁਰ ਤੇ ਮਾਨਕਪੁਰ ਖੇੜੇ ਨੂੰ ਸਿੱਧੀ ਸੜਕ ਲੰਘ ਜਾਂਦੀ ਹੈ। ਇਹ ਵੀ ਬਾਬਾ ਹਨੂਮਾਨ ਜੀ ਦਾ ਮੰਦਿਰ ਪਿੰਡ ਦਬਾਲੀ ਕਲਾਂ ਰਾਜਪੁਰਾ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।